ਸਾਬਕਾ ਕੈਬਨਿਟ ਮੰਤਰੀ ਬਲਕਾਰ ਸਿੰਘ ਜੀ ਮੇਰੇ ਨਾਲ ਮੌਜੂਦ ਹੈ, ਪ੍ਰਚਾਰ ਕਰ ਰਹੇ ਨੇ ਹਰਮੀਤ ਸਿੰਘ ਸੰਧੂ ਜੀ ਦਾ। ਗੱਲਬਾਤ ਕਰ ਲੈਂਦੇ ਆ। ਬਲਕਾਰ ਸਿੰਘ ਜੀ, ਕਿੱਦਾਂ ਦਾ ਪ੍ਰਚਾਰ ਚੱਲ?
ਦੇਖੋ, 2022 ਦੇ ਵਿੱਚ ਆਮ ਆਦਮੀ ਪਾਰਟੀ ਦੀ, ਸਾਡੀ ਪਾਰਟੀ ਦੀ ਸਰਕਾਰ ਬਣੀ ਸੀ। ਉਸ ਦੇ ਵਿੱਚ ਅਸੀਂ ਬਹੁਤ ਸਾਰੇ ਲੋਕਾਂ ਨਾਲ ਵਾਅਦੇ ਕੀਤੇ ਸੀ, ਲੇਕਿਨ ਅਸੀਂ ਉਹ ਵਾਅਦੇ ਨਿਭਾਏ ਆ। ਸਭ ਤੋਂ ਪਹਿਲਾਂ ਅਸੀਂ ਬਿਜਲੀ ਦੀ ਗੱਲ ਕੀਤੀ ਸੀ, ਅਸੀਂ ਬਿਜਲੀ ਦੇ ਬਿੱਲ ਮਾਫ ਕੀਤੇ ਆ। ਉਸ ਦੇ ਵਿੱਚ 90% ਦੇ ਕਰੀਬ ਲੋਕਾਂ ਨੂੰ ਬਿਜਲੀ ਦੇ ਬਿੱਲ ਮਾਫ ਆ। ਖਾਸ ਕਰਕੇ ਉਸ ਦੇ ਵਿੱਚ ਅਸੀਂ ਜਨਰਲ ਕੈਟਾਗਰੀ, OBC category ਦੇ ਕਦੀ ਬਿੱਲ ਨਹੀਂ ਸੀ ਮਾਫ ਹੋਏ, ਪਹਿਲੀ ਵਾਰੀ ਸਾਡੇ ਹੋਏ। ਔਰ ਕਿਸੇ ਦਾ ਕੋਈ ਸਰਟੀਫਿਕੇਟ ਨਹੀਂ ਲਿਆ, ਨਾ ਜਾਤ ਦਾ ਨਾ ਧਰਮ ਦਾ। ਇਸ ਤੋਂ ਬਾਅਦ ਨੌਕਰੀਆਂ ਦੇ ਅਸੀਂ ਵਾਅਦੇ ਕੀਤੇ ਸੀ, ਅਸੀਂ ਲਗਭਗ 60,000 ਦੇ ਕਰੀਬ ਪਹੁੰਚ ਗਏ ਹਾਂ। ਖਾਸ ਕਰਕੇ ਉਹ 'ਚ ਗਰੀਬ ਲੋਕਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ। ਉਹ 'ਚ ਖੂਬਸੂਰਤੀ ਕੀ ਹੈ ਕਿ ਕਿਸੇ ਗਰੀਬ ਦੇ ਬੱਚੇ ਦੀ ਕੋਈ ਸਿਫਾਰਸ਼ ਨਹੀਂ, ਉਹ ਤੋਂ ਪੈਸਾ ਨਹੀਂ, ਉਸ ਬੰਦੇ ਨੂੰ ਵੀ ਨੌਕਰੀ ਮਿਲੀ ਹੈਗੀ ਹੈ। ਇਸ ਤੋਂ ਇਲਾਵਾ ਸਾਡਾ ਜਿਹੜਾ ਪਾਣੀ ਦੀ ਗੱਲ ਲੈ ਲਓ, ਪਾਣੀ ਜਿਹੜਾ ਸੀਗਾ ਐਤਕੀਂ ਕਿਸਾਨਾਂ ਨੂੰ ਬਿਜਲੀ ਬੜੀ ਸਮੇਂ ਸਿਰ ਮਿਲੀ ਔਰ ਸਮੇਂ ਸਿਰ ਜਿਹੜਾ ਸਵੇਰੇ 9 ਤੋਂ 5 ਤੱਕ ਜਿਹੜੀ ਬਿਜਲੀ ਮਿਲੀ। ਕਿਸਾਨ ਸਾਡੇ ਅੱਜ 3.5 ਸਾਲ ਗੌਰਮੈਂਟ ਬਣੇ ਹੋ ਗਏ ਆ ਔਰ 3.5 ਸਾਲ ਦੇ ਵਿੱਚ ਕਦੀ ਵੀ ਜਨਰੇਟਰ ਚਲਾਉਣ ਦੀ ਲੋੜ ਨਹੀਂ ਪਈ, ਇੰਨੀ ਬਿਜਲੀ ਆਉਂਦੀ ਹੈਗੀ ਆ। ਸੋ ਇਸ ਤੋਂ ਇਲਾਵਾ ਸਾਡੀਆਂ ਮੁਹੱਲਾ ਕਲੀਨਿਕਾਂ, ਜਿਹੜੀ ਬਹੁਤ ਹੀ ਗਰੀਬ ਬੰਦੇ ਨੂੰ ਬੈਨੀਫਿਟ ਹੈ, ਉਸ ਦੇ ਵਿੱਚ ਇੱਕੋ ਇੱਕ ਖੂਬਸੂਰਤੀ ਆ ਕਿ ਹਰ ਵਰਗ, ਕਿਸੇ ਵੀ ਜਾਤ ਪਾਤ ਧਰਮ ਦਾ ਵਿਅਕਤੀ ਹੋਵੇ, ਉਹ ਜਿਹੜਾ ਮੁਹੱਲਾ ਕਲੀਨਿਕ ਤੋਂ ਜਾ ਕੇ ਦਵਾਈ ਲੈ ਸਕਦਾ, ਆਪਣੇ ਟੈਸਟ ਕਰਾ ਸਕਦਾ। ਔਰ ਅਸੀਂ ਲੋਕਾਂ ਨਾਲ ਵਾਅਦੇ ਕੀਤੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਹੈਲਥ ਮਿਨਿਸਟਰ ਆ ਔਰ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ, ਹੋਰ ਜਿਹੜੇ ਨਵੀਆਂ ਮੁਹੱਲਾ ਕਲੀਨਿਕਾਂ ਤਿਆਰ ਹੋਈਆਂ, ਉਹ ਵੀ ਆ ਰਹੀਆਂ ਹੈਗੀਆਂ। ਸੋ ਬਹੁਤ ਅੱਛੇ ਜਿਹੜੇ ਕੰਮ, ਅਸੀਂ ਜੇ ਕੰਮਾਂ ਦੀ ਗਿਣਤੀ ਕਰੀਏ ਤੇ ਬਹੁਤ ਜ਼ਿਆਦੇ ਆ। ਈਵਨ ਅਸੀਂ ਜਿਹੜਾ ਸ਼ਡਿਊਲ ਕਾਸਟ ਫਾਈਨਾਂਸ ਕਾਰਪੋਰੇਸ਼ਨ ਹੈ ਪੰਜਾਬ ਦੇ ਵਿੱਚ, ਉਸ ਦੇ ਅੰਦਰ ਹੀ ਬਹੁਤ ਸਾਰੇ ਲੋਕਾਂ ਦੇ ਕਰਜ਼ੇ ਮਾਫ ਕੀਤੇ ਜਿਹੜੇ ਪਹਿਲੋਂ ਪੁਰਾਣੇ ਪੈਂਡਿੰਗ ਹੋਏ ਸੀਗੇ। ਸੋ ਐਸੇ ਕੰਮ ਆ। ਹੁਣ 350ਵਾਂ ਜਿਹੜਾ ਸ਼ਹੀਦੀ ਦਿਹਾੜਾ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਅਸੀਂ ਪੂਰੇ ਪੰਜਾਬ ਦੇ ਅੰਦਰ ਮਨਾ ਰਹੇ ਹਾਂ। ਸੋ ਇਸ ਕਰਕੇ ਬਹੁਤ ਵਧੀਆ ਕੰਮ ਕੀਤੇ ਆ। ਬਹੁਤ ਲੰਮਾ ਸਮਾਂ ਲੱਗਦਾ ਜੇ ਆਪਾਂ ਗਿਣੀਏ, ਪਰ ਲੇਕਿਨ ਸਰਕਾਰ ਅਸੀਂ ਜੋ ਵੋਟਾਂ ਲੋਕਾਂ ਤੋਂ ਮੰਗ ਰਹੇ ਹਾਂ, ਹਰਮੀਤ ਸਿੰਘ ਸੰਧੂ ਸਾਡੇ ਉਮੀਦਵਾਰ ਆ ਤਰਨਤਾਰਨ ਹਲਕੇ ਤੋਂ, ਬਹੁਤ ਵਧੀਆ ਹੈ। ਤਿੰਨ ਵਾਰੀ ਪਹਿਲੋਂ ਐਮਐਲਏ ਰਹੇ ਆ ਔਰ ਸਿਆਣੇ ਸੁਲਝੇ ਹੋਏ ਆ ਲੋਕ, ਇਲਾਕੇ 'ਚ ਉਹਨਾਂ ਦੀ ਪਹਿਚਾਣ ਹੈ। ਔਰ ਮੈਂ ਤਾਂ ਆਪ ਜੀ ਦੇ ਚੈਨਲ ਦੇ ਰਾਹੀਂ ਇਹੀ ਬੇਨਤੀ ਕਰਾਂਗਾ ਕਿ ਤੁਸੀਂ ਇਹਦੀਆਂ ਰਵਾਇਤੀ ਪਾਰਟੀਆਂ ਨੂੰ ਪਹਿਲੋਂ ਦੇਖਿਆ, 75 ਸਾਲ ਤੋਂ ਦੇਸ਼ ਆਜ਼ਾਦ ਹੋਏ ਨੂੰ ਹੋਏ ਆ, ਲੇਕਿਨ ਇਹਨਾਂ ਨੂੰ ਆਪਾਂ ਸਾਰਾ ਵੇਖ ਲਿਆ ਔਰ ਦੁਬਾਰਾ ਜਿਹੜਾ ਇੱਕ ਵਾਰੀ ਫੇਰ ਇੱਕ ਇੱਕ ਵੋਟ ਪਾ ਕੇ 11 ਤਰੀਕ ਨੂੰ ਝਾੜੂ ਦੇ ਨਿਸ਼ਾਨ ਦੇ ਉੱਤੇ ਜਿਹੜਾ ਹਰਮੀਤ ਸਿੰਘ ਸੰਧੂ ਨੂੰ ਕਾਮਯਾਬ ਕਰਨਾ, ਕਿਉਂਕਿ ਜਿਸ ਦੀ ਸਰਕਾਰ ਹੈ ਉਸ ਦਾ ਐਮਐਲਏ, ਲੋਕਾਂ ਦੀ ਡਿਵੈਲਪਮੈਂਟ ਦੇ ਕੰਮ ਹੋਣਗੇ। ਧੰਨਵਾਦ।
ਤੁਸੀਂ ਤਰਨਤਾਰਨ ਹਲਕੇ 'ਚ ਵਿਚਰ ਰਹੇ ਹੋ, ਕੀ ਲੱਗ ਰਿਹਾ, ਕੀ ਰੁਖ ਲੱਗ ਰਿਹਾ, ਵੋਟਰ ਕੀ ਸੋਚ ਰਹੇ?
ਬਹੁਤ ਅੱਛਾ ਹੈ, ਲੋਕਾਂ ਦਾ ਰੁਝਾਨ ਬਹੁਤ ਵਧੀਆ ਹੈ। ਇੱਥੇ ਬੜੇ ਜ਼ੁਬਾਨ ਵਾਲੇ ਲੋਕ ਹੈ, ਲੋਕ ਇੱਕ ਨੰਬਰ ਤੇ ਆਮ ਆਦਮੀ ਪਾਰਟੀ ਚੱਲ ਰਹੀ ਹੈ।
ਕਿੰਨੀ ਕੁ ਲੀਡ ਲੈ ਲੋਗੇ?
ਹਾਂਜੀ?
ਲੀਡ ਕਿੰਨੀ ਕੁ ਲੈ ਲੋਗੇ?
ਅਸੀਂ 15,000 ਤੋਂ ਉੱਪਰ, ਜਿੰਨੀ ਵੀ ਆ ਸਕਦੀ ਵੱਧ ਤੋਂ ਵੱਧ, ਲੇਕਿਨ ਸਾਨੂੰ ਉਮੀਦ ਹੈ ਵੀ ਅਸੀਂ 15,000 ਤੋਂ ਉੱਪਰ ਦੀ ਲੀਡ ਦੇ ਨਾਲ ਜਿੱਤਾਂਗੇ।
ਇੱਕ ਮੈਂ ਹੋਰ ਸਵਾਲ ਪੁੱਛਣਾ ਚਾਹੁੰਦਾ, ਰਾਜਾ ਵੜਿੰਗ ਨੇ ਇੱਕ ਬਿਆਨ ਦਿੱਤਾ ਹੈ ਗ੍ਰਹਿ ਮੰਤਰੀ ਬਾਰੇ, ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਬੜੀ ਮਾੜੀ ਗੱਲ ਹੈ। ਨਹੀਂ, ਕਿਸੇ ਵੀ ਪਾਰਟੀ ਨੇ, ਰਾਜਾ ਵੜਿੰਗ ਕਹਿੰਦੇ ਆ ਕਿ ਸਾਡੀ ਪਾਰਟੀ ਨੇ ਜਿਹੜਾ ਸੀ ਸਾਹਿਬ ਬੂਟਾ ਸਿੰਘ ਨੂੰ ਜਾਂ ਹੋਰ ਨੂੰ ਜਿਹੜਾ ਉਹ ਆਪਣਾ ਪਏ ਬਣਾ ਕੇ ਤੇ ਬੜਾ ਨਵਾਜਿਆ, ਮਾਨ ਕੀਤਾ, ਚੰਗੀ ਗੱਲ ਹੈ, ਅੱਛੀ ਗੱਲ, ਮਾੜੀ ਗੱਲ ਨਹੀਂ ਹੈ। ਪਰ ਦੇਖੋ, ਮੈਂ ਵੀ ਇੱਕ ਬੀਇੰਗ ਮਜਬੀ ਸਿੱਖ ਹੋਣ ਦੇ ਨਾਤੇ, ਇਹ ਮੈਂ ਹਲਕਾ ਵੀ ਮੇਰਾ ਇਹੀ ਤਰਨਤਾਰਨ, ਮੈਂ ਇੱਥੋਂ ਨੂੰ ਬਿਲੋਂਗ ਕਰਦਾ, ਮੇਰਾ ਸੋਹਲ ਪਿੰਡ ਹੈਗਾ। ਸੋ ਇਸ ਕਰਕੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਬਾਲਮੀਕ ਮਜਬੀ ਸਿੱਖ ਆਬਾਦੀ ਹੈ ਦਲਿਤ ਭਾਈਚਾਰੇ ਦੇ ਵਿੱਚ, ਜੇ ਆਪਾਂ ਕਲੈਰੀਫਿਕੇਸ਼ਨ ਵੀ ਕਰ ਲਈਏ। ਪਰ ਲੇਕਿਨ ਜੇ ਸਾਨੂੰ ਕੋਈ ਪਾਰਟੀ ਮਾਨ ਸਨਮਾਨ ਦਿੰਦੀ ਹੈ, ਚਾਹੇ ਕਾਂਗਰਸ ਹੋਵੇ ਚਾਹੇ ਹੋਰ ਵੀ, ਤੇ ਕੋਈ ਮਾੜੀ ਗੱਲ ਥੋੜੀ। ਸਾਡਾ ਵੋਟ ਬੈਂਕ ਹੈ, ਸਾਡੇ ਲੋਕ ਹੈ, ਜਨਤਾ ਹੈ। ਤੇ ਜੇ ਸਾਹਿਬ ਬੂਟਾ ਸਿੰਘ ਇੰਨਾ ਪੜ੍ਹਿਆ ਲਿਖਿਆ ਇਨਸਾਨ ਸੀ, ਇੱਕ ਗਰੀਬ ਪਰਿਵਾਰ ਦੇ ਵਿੱਚੋਂ ਸੀ, ਤੇ ਉਹਨੂੰ ਕਾਂਗਰਸ ਪਾਰਟੀ ਉੱਪਰ ਲੈ ਕੇ ਗਈ, ਉਹ ਉਹਨਾਂ ਦੀ ਚੰਗੀ ਗੱਲ ਹੈ, ਮਾੜੀ ਗੱਲ ਥੋੜੀ ਹੈ। ਪਰ ਲੇਕਿਨ ਬਾਅਦ ਦੇ ਵਿੱਚ ਇਹ ਗੱਲ ਉਹਨਾਂ ਦੀ ਸ਼ਾਨ ਦੇ ਖਿਲਾਫ, ਉਹਨਾਂ ਦੇ ਫੇਸ ਬਾਰੇ ਜਿਹੜੇ ਇਹੋ ਜਿਹੇ ਕਮੈਂਟਸ ਕਰਨੇ ਜਾਂ ਉਹਨਾਂ ਦੇ ਕਿੱਤੇ ਬਾਰੇ ਕਮੈਂਟਸ ਕਰਨੇ, ਇਹ ਬਹੁਤ ਨਿੰਦਣਯੋਗ ਹੈ, ਮਾੜੀ ਗੱਲ ਹੈ, ਇਦਾਂ ਨਹੀਂ ਕਰਨਾ ਚਾਹੀਦਾ।
ਵੈਸੇ ਤਾਂ ਇੱਕ ਸਿੱਖ ਦੀ ਗੱਲ ਕੀਤੀ ਜਾਂਦੀ, ਜਦੋਂ ਸਿੱਖ ਹੁੰਦਾ ਹੈ, ਮਾਨਸ ਕੀ ਜਾਤੇ ਸਭ ਏਕ ਪਹਿਚਾਨ, ਤੇ ਜਾਤ ਦੀ ਗੱਲ ਕੀਤੀ
ਇਹ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਮਾਨਸ ਕੀ ਜਾਤ ਸਭੇ ਏਕ ਹੀ ਪਹਿਚਾਨ। ਔਰ ਸ਼ਹੀਦੀ ਦਿਹਾੜੇ ਚੱਲ ਰਹੇ ਆ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ੀਸ਼ ਜਿਹੜਾ ਸੀਗਾ, ਬਾਬਾ ਜੀਵਨ ਸਿੰਘ ਮਹਾਰਾਜ ਨੇ ਚਾਂਦਨੀ ਚੌਂਕ ਤੋਂ ਲੈ ਕੇ ਆਏ ਸੀ। ਬੜਾ ਵੱਡਾ ਇਤਿਹਾਸ ਹੈ ਮਜਬੀ ਸਿੱਖ ਕੌਮ ਦਾ, ਦਲੇਰ ਕੌਮ ਹੈ, ਸਟੈਂਡ ਵਾਲੀ ਕੌਮ ਹੈ, ਜ਼ਮੀਰ ਵਾਲੀ ਕੌਮ ਹੈ। ਲੇਕਿਨ ਮੈਂ ਫੇਰ ਇਹ ਗੱਲ ਰਾਜਾ ਵੜਿੰਗ ਜੀ ਨੂੰ ਇਹ ਗੱਲ ਕਵਾਂਗਾ ਕਿ ਬਹੁਤ ਮਾੜੀ ਗੱਲ ਹੈ, ਉਹਨਾਂ ਨੂੰ ਨਹੀਂ ਸੀ ਗੱਲ ਕਹਿਣੀ ਚਾਹੀਦੀ, ਇਹ ਬਹੁਤ ਨਿੰਦਣਯੋਗ ਹੈ, ਮਾੜੀ ਗੱਲ।
ਜੀ, ਬਹੁਤ ਮਿਹਰਬਾਨੀ। ਸੋ ਤੁਸੀਂ ਦੇਖਿਆ ਕਿ ਅਸੀਂ ਗੱਲਬਾਤ ਕੀਤੀ ਹੈ ਤੇ ਸਾਬਕਾ ਕੈਬਨਿਟ ਮੰਤਰੀ ਬਲਕਾਰ ਸਿੰਘ ਜੀ ਦਾ ਕਹਿਣਾ ਹੈ ਕਿ ਬਹੁਤ ਵਧੀਆ ਰੁਝਾਨ ਹੈ ਤੇ 15,000 ਤੋਂ ਵੱਧ ਦੀ ਲੀਡ ਲੈ ਕੇ ਅਸੀਂ ਜਾਵਾਂਗੇ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ ਪੰਜਾਬ, ਤਰਨਤਾਰਨ।